ਮੈਂ ਪਏ ਵੀ ਨਹੀਂ ਸੀਗੇ, ਮਤਲਬ ਸੇਕਦੇ ਸੀਗੇ ਅਤੇ ਮੁੰਡਾ ਮੇਰਾ ਖੇਡਦਾ ਸੀਗਾ। ਹੌਲੀ ਇੱਕ ਕੁੱਤ ਵੀ ਕਾ ਹਲੇ ਫੇਰਦਾ, ਉਹਦਾ ਦੰਦ ਜਿਹੇ ਦੱਬਣ ਲੱਗ ਗਿਆ ਆਪਣੇ। ਗੇਟ ਨੂੰ ਹੱਥ ਪਾਉਣ ਲੱਗਿਆ ਜਦ ਮੈਂ ਵੀ ਡਿੱਗ ਗਿਆ ਉੱਥੇ ਹੀ। ਸੇਕ ਜ਼ਿਆਦਾ ਅੰਦਰ ਇਕੱਠਾ ਹੋ ਗਿਆ ਸੀ ਸਾਰੇ, ਕੋਈ ਸ- ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀਗਾ। ਕੁੰਡਾ ਜੀ ਮਤਲਬ ਤੋੜਿਆ ਜੀ, ਜੋ ਸਾਨੂੰ ਕਿਸੇ ਨਹੀਂ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ, ਮੈਂ ਲਿਬੜਿਆ ਹੋਇਆ ਸਾਰਾ ਕੱਪੜੇ।
ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ, ਦਰਵਾਜ਼ਾ ਖੋਲ੍ਹਣ ਲੱਗਿਆ ਜੀ, ਇਹ ਵੀ ਗਿਰ ਗਿਆ।
ਘਟਨਾ ਜੀ ਇਹ ਹੈਗੀ, ਮਤਲਬ ਰੋਟੀ ਖਾ ਕੇ ਅੱਠ ਅੱਠ ਵਜੇ ਅਸੀਂ ਪੈ ਗਏ ਸੀਗੇ। ਮੈਂ ਪਏ ਵੀ ਨਹੀਂ ਸੀਗੇ, ਮਤਲਬ ਸੇਕਦੇ ਸੀਗੇ ਅਤੇ ਮੁੰਡਾ ਮੇਰਾ ਖੇਡਦਾ ਸੀਗਾ। ਖੇਡਦਾ ਖੇਡਦਾ ਉਹ ਕਹਿੰਦਾ ਵੀ ਪਾਪਾ ਮੈਨੂੰ ਜ਼ੋਰ ਲਾਉਣ ਲੱਗ ਗਿਆ। ਚੱਲ ਘਰ ਵਾਲੇ ਕਹਿੰਦੇ ਚੱਲ ਦੁੱਧ ਮੰਗਦਾ ਹੋਊਗਾ ਵੀ ਚੱਲ ਦੁੱਧ ਵੀ ਪਿਲਾ ਦਿੰਦੀ, ਸੌਣਾ ਵੀ ਸੌਣ ਦਾ ਟਾਈਮ ਇਹਦਾ। ਉਹ ਦੁੱਧ ਪੀਂਦਾ ਪਿਆ ਲੈਟਰਿੰਗ ਕਰ ਲਈ ਅਤੇ ਉਹ ਜ਼ੋਰ ਲਾਉਂਦਾ ਖਾਸਾ ਸੀਗਾ ਵੀ ਚੱਲ ਵੀ ਅਤੇ ਅੱਗੇ ਵੀ ਇਹ ਉਹ ਕਬਜ਼ ਹੋ ਜਾਂਦੀ ਇਹਨੂੰ, ਤਾਂ ਕਰਕੇ ਵੀ ਮੱਕੀ ਰੋਟੀ ਨਾ ਹੋ ਜਾਂਦੀ ਕਈ ਵਾਰ, ਕੀ ਪਤਾ ਤਾਂ ਹੋ ਗਈ ਹੋਵੇ। ਚੱਲ ਉਹ ਹੌਲੀ ਇੱਕ ਕੁੱਤ ਵੀ ਕਾ ਹਲੇ ਫੇਰਦਾ, ਉਹਦਾ ਦੰਦ ਜਿਹੇ ਦੱਬਣ ਲੱਗ ਗਿਆ ਆਪਣੇ। ਜਦ ਨੂੰ ਘਰ ਵਾਲੀ ਡਿੱਗੀ, ਮੈਂ ਫੋਨ ਚੱਕ ਕੇ ਜਦ ਫੋਨ ਕਰਕੇ ਹਟਿਆ, ਜਦ ਨੂੰ ਮੇਰੇ ਚੁੱਕਿਆ ਉਹਨੂੰ ਗੇਟ ਨੂੰ ਹੱਥ ਪਾਉਣ ਲੱਗਿਆ, ਜਦ ਨੂੰ ਮੈਂ ਵੀ ਡਿੱਗ ਗਿਆ ਉੱਥੇ ਹੀ। ਇਹ
ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਵੀ ਧੂੰਆਂ ਜ਼ਿਆਦਾ ਹੋ ਗਿਆ ਅੰਦਰ?
ਕਾ ਧੂੰਆਂ ਨਹੀਂ ਸੀ, ਮੈਂ ਗਿੱਟੀ ਚੱਲਦੀ ਸੀ ਨਾ ਅੱਗੇ, ਧੂੰਆਂ ਮਤਲਬ ਸੇਕ ਜ਼ਿਆਦਾ ਅੰਦਰ ਇਕੱਠਾ ਹੋ ਗਿਆ ਸੀ ਸਾਰੇ ਹੀ, ਕੋਈ ਸ- ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀਗਾ।
ਅੰਗੀਠੀ ਨਾਲ ਸੇਕ ਰਹੇ ਸੀਗੇ ਅੰਦਰ, ਕਮਰੇ ਕੁੰਡੇ ਵਗੈਰਾ ਲੱਗੇ ਹੋਏ ਸੀ,
ਹਾਂਜੀ, ਇੱਟੀਆਂ ਸੇਕ ਰਹੇ ਸੀ, ਕੁੰਡੇ ਵਗੈਰਾ ਲੱਗੇ ਸੀਗੇ,
ਉਹਦੇ ਕਾਰਨ ਤੁਹਾਨੂੰ ਗੈਸ ਚੜ੍ਹ ਗਈ ਹੈ।
ਉਹਦਾ ਗੈਸ ਚੜ੍ਹ ਗਈ।
ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈ ਆ ਪੁਲਿਸ ਨੇ ਆ ਕੇ ਕੁੰਡਾ ਤੋੜਿਆ, ਕਿਹਨੇ ਤੋੜਿਆ ਪਿੰਡ ਵਾਲਿਆਂ ਨੇ?
ਕੁੰਡਾ ਜੀ ਮਤਲਬ ਤੋੜਿਆ ਜੀ, ਜੋ ਸਾਨੂੰ ਕਿਸੇ ਨਹੀਂ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ, ਮੈਂ ਲਿਬੜਿਆ ਹੋਇਆ ਸਾਰਾ ਕੱਪੜੇ ਅਤੇ ਮੈਨੂੰ ਜਦੋਂ ਦੇਖਿਆ ਵੀ ਹਾਂ ਮੇਰਾ ਮੁੰਡਾ ਉਹਨੇ ਚੱਕਿਆ ਹੋਇਆ। ਮੈਂ ਉਹਨੂੰ ਪੁੱਛਿਆ ਮੁੰਡਾ ਮੇਰਾ ਕੀ ਹੈ, ਕਹਿੰਦਾ ਠੀਕ ਆ ਮੁੰਡਾ ਜੀ। ਜਦੋਂ ਇੱਥੇ ਆ ਕੇ ਮੌਕੇ 'ਤੇ ਮਤਲਬ ਜਦੋਂ ਉੱਥੋਂ ਬੱਤੀ 'ਚੋਂ ਅਸੀਂ ਵਾਪਸ ਆਏ ਹਾਂ, ਜਦੋਂ ਪਤਾ ਲੱਗਿਆ ਵੀ ਮੁੰਡਾ ਵੀ ਪੂਰਾ ਹੋ ਗਿਆ ਜੀ।
ਕੋਲਾ ਅੰਗੀਠੀ ਸੇਕਦੇ ਸੀਗੇ, ਉਹ ਸੇਕਦੇ ਸੇਕਦੇ ਕਮਰੇ 'ਚ ਲਿਆਏ ਅਤੇ ਉਹ ਕੁਛ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ। ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਕੁਛ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਮੁੰਡਾ ਥੋੜ੍ਹਾ ਜਿਹਾ ਅਪਸੈਟ ਜਿਹਾ ਮਤਲਬ ਹੋ ਗਿਆ। ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਐ ਕਦੇ ਲੈਟਰਿੰਗ ਆ ਰਹੀ ਆ ਅਤੇ ਭਾਈ ਦੀ ਵਾਈਫ ਨੂੰ, ਅਤੇ ਜਦ ਉਹਨੇ ਮਤਲਬ ਮਤਲਬ ਇੱਕ ਮਤਲਬ ਉੱਠਣ ਲੱਗੀ ਇੱਕੋ ਲਖਤ ਉਹ ਗਿਰ ਗਈ। ਇਹ ਭੱਜ ਕੇ ਇਹਨੇ ਮੋਬਾਇਲ ਚੱਕ ਕੇ ਫੋਨ ਕੀਤਾ, ਦਰਵਾਜ਼ਾ ਖੋਲ੍ਹਣ ਲੱਗਿਆ ਜੀ, ਇਹ ਵੀ ਗਿਰ ਗਿਆ। ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੁ ਟਾਈਮ ਬਾਅਦ ਗਿਰਿਆ ਜਾਂ ਕੁਛ, ਉਹ ਕਹਿ ਨਹੀਂ ਸਕਦੇ ਜੀ। ਉਹ ਬੱਚੇ ਦੀ ਮੌਕੇ ਦੀ ਸੁਣਿਆ ਜੀ ਉੱਥੇ ਹੀ ਡੈੱਥ ਹੋ ਗਈ ਸੀਗੀ, ਇੱਥੇ ਨਹੀਂ।
ਕਾਰਨ ਕੀ ਲੱਗਦਾ ਜਿਹੜਾ ਆਪਾਂ
ਕਾਰਨ ਤਾਂ ਜੀ ਇਹ ਅੰਗੀਠੀ ਓ ਹੈ ਜੀ, ਮਤਲਬ ਕੋਲਾ ਇਹਨਾਂ ਨੇ ਨਿਰਾ ਹੀ ਵਰਤ ਲਿਆ ਜੀ।
ਤੇ ਜਿਹੜੇ ਜਿੰਦੇ ਖੋਲੇ ਗਏ ਨੇ, ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਹੈ, ਕਿਹਨੇ ਤੋੜਿਆ?
ਕੁੰਡੇ ਅੰਦਰੋਂ ਲੱਗੇ ਹੋਏ ਸੀਗੇ ਜੀ, ਪਿੰਡ ਵਾਲਿਆਂ ਨੇ ਅਤੇ ਕੋਠੀ ਜਿਹੜਾ ਮਾਲਕ ਸੀਗਾ ਉਹਨੇ ਤੋੜੇ ਨੇ ਜੀ ਆਪ ਆ ਕੇ, ਉਹਨਾਂ ਨੇ ਮੈਨੂੰ ਫੋਨ ਕੀਤਾ।
ਅਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ, ਜਦ ਇਹਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ। ਇਹਨੇ ਇਹ ਨਹੀਂ ਦੱਸਿਆ ਵੀ ਮੈਂ ਵੀ ਮਤਲਬ ਹੋ ਗਿਆ ਜਦ ਨੂੰ। ਅਤੇ ਜਦ ਮੁੰਡਾ ਉਹ ਜਦ ਉਹਨਾਂ ਨੇ ਆ ਕੇ ਦੇਖਿਆ ਪਹਿਲਾਂ ਤਾਂ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂ ਗਾ। ਫਿਰ ਕਨ ਕੋਠੇ 'ਤੇ ਗੁਆਂਢੀਆਂ ਨੇ ਪੌੜੀ 'ਚ ਮੰਗ ਕੇ ਚੜ੍ਹ ਕੇ ਗਏ। ਜਦ ਉਹਨਾਂ ਨੇ ਦੇਖਿਆ ਵੀ ਇਹ ਤਿੰਨੇ ਜਾਣੇ ਫਰਸ਼ 'ਤੇ ਗਿਰੇ ਪਏ ਨੇ। ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਉਠਾਲਿਆ, ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਸੀਗੀ, ਨਾ ਇਹ ਮੇਰੇ ਭਰਾ ਨੂੰ, ਨਾ ਇਹਦੀ ਵਾਈਫ ਨੂੰ। ਬੱਚਾ ਤਾਂ ਵਿਚਾਰਾ ਜਮਾਂ ਹੀ ਕੋਈ ਹਿੱਲ ਜੁਲ ਕਰ ਹੀ ਨਹੀਂ ਰਿਹਾ ਸੀਗਾ ਜੀ।
ਇਹ ਨਾ ਅਹ, ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ, ਉਹਨੇ ਨਾ ਇੱਕ ਉਹਨਾਂ ਦਾ ਬੱਚਾ ਸੀਗਾ ਦੋ ਸਾਲ ਦਾ। ਤੇ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਅੰਗੀਠੀ ਬਾਲ ਕੇ ਰੱਖ ਲਈ ਅੰਦਰ। ਉਹ ਅੰਗੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ ਗਿਰ ਗਏ, ਉਲਟੀਆਂ ਵਗੈਰਾ ਉਹਨਾਂ ਨੂੰ ਲੱਗ ਗਈਆਂ। ਜਦੋਂ ਸਾਨੂੰ ਪਤਾ ਲੱਗਿਆ, ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ। ਉਹ ਬੱਚੇ ਦੀ ਤਾਂ, ਜਿਹੜਾ ਛੋਟਾ ਬੱਚਾ ਸੀਗਾ ਦੋ ਸਾਲ ਦਾ, ਉਹਦੀ ਤਾਂ ਡੈਥ ਹੋ ਗਈ ਹੈ। ਦੂਜੇ ਬੰਦੇ ਬੱਤੀ ਚ ਰੈਫਰ ਕਰ ਦਿੱਤੇ ਸੀਗੇ, ਲੇਕਿਨ ਹੁਣ ਉਹ ਠੀਕ ਨੇ।
ਇਹ ਅੰਗੀਠੀ ਨਾਲ ਬਾ- ਜ- ਗੈਸ ਤੇ ਬਣ ਗਈ ਅਹ।
ਹਾਂਜੀ ਹਾਂ, ਉਹ ਅੰਗੀਠੀ ਦੀ ਜਿਹੜੀ ਗੈਸ ਸੀਗੀ, ਉਹਨਾਂ ਨੇ ਨਾ ਉਹ ਕਮਰੇ ਦੇ ਵਿੱਚ ਕੋਈ ਐਗਜ਼ੈਕਟ ਫੈਨ ਹੈ ਨਹੀਂ ਸੀਗਾ, ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ, ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਅਹ, ਉਹ ਗੈਸ ਬਣ ਗਈ ਉਹਨਾਂ ਦੇ।
ਮੌਕੇ ਤੇ ਪਹੁੰਚ ਕੇ ਅਹ, ਦਰਵਾਜ਼ੇ ਵਗੈਰਾ ਤੋੜ ਕੇ ਕੱਢੇ ਗਏ ਨੇ?
ਬਿ- ਬਿਲਕੁਲ ਜੀ, ਮੌਕੇ ਤੇ ਜਦੋਂ ਪਹੁੰਚੇ ਨਾ ਲੋਕ, ਤੇ ਲੋਕਾਂ ਦਾ ਵੀ ਇਕੱਠ ਹੋ ਗਿਆ ਸੀ। ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਹੀਂ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਭੰਨੇ, ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫੇਰ ਬੰਦੇ ਕੱਢੇ।